ਹੈਲੋ, ਹਾਂਜੀ, sat Sri ਅਕਾਲ ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਹੈ। ਯੂਟਿਊਬ ਫੈਮਿਲੀ ਦੇ ਸਾਰੇ ਠੀਕ ਠਾਕ ਹੋਵੋਗੇ? ਸਾਰਿਆਂ ਨੂੰ sat Sri ਅਕਾਲ ਜੀ। ਦੇਖੋ ਜੀ, ਅੱਜ ਹੋ ਗਈ ਤਰੀਕ 11 ਤੇ ਦਿਨ ਹੋ ਗਿਆ ਸ਼ੁੱਕਰਵਾਰ ਤੇ ਟਾਈਮ ਹੋ ਗਿਆ ਦੁਪਹਿਰ ਦਾ। ਦੁਪਹਿਰ ਦਾ 2-2:30 ਦਾ ਹੋ ਗਿਆ ਟਾਈਮ। ਤੇ ਦੇਖੋ, ਕੁਛ ਥੋੜ੍ਹਾ ਚੇਂਜ ਆਇਆ ਮੇਰੇ ਵਿੱਚ, ਮੇਰੇ ਭੈਣਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਹੈ ਨਾ। ਤੁਹਾਡਾ ਕਹਿਣਾ ਮੰਨ ਲਿਆ ਹੁਣ ਮੈਂ। ਤੇ ਕਹਿੰਦੇ ਥੋੜ੍ਹਾ ਥੋੜ੍ਹਾ ਆਪਣਾ ਸਵਾਰ ਕੇ ਆਇਆ ਕਰੋ ਕੈਮਰੇ ਅੱਗੇ, ਹੈ ਨਾ। ਤੇ ਅੱਜ ਮੈਂ ਥੋੜ੍ਹਾ ਜਿਹਾ ਚੇਂਜਿੰਗ ਕੀਤਾ ਆਪਣੇ ਆਪ ਤੇ, ਹੈ ਨਾ। ਤੇ ਮੇਰੀ ਭੈਣਾਂ ਜ਼ਰੂਰ ਮੈਨੂੰ ਜਿਹੜੀਆਂ ਪਿਆਰ ਕਰਦੀਆਂ ਨਾ, ਕਮੈਂਟ ਜ਼ਰੂਰ ਛੱਡਿਓ ਤੇ ਅੱਜ ਮੈਂ ਕਿੱਦਾਂ ਦੀ ਲੱਗ ਰਹੀ ਹਾਂ। ਤੇ ਦੇਖੋ ਜੀ, ਪਹਿਲਾਂ ਗਏ ਸੀਗੇ ਸ਼ਹਿਰ ਨੂੰ, ਥੋੜ੍ਹਾ ਕੰਮ ਸੀਗਾ ਉੱਥੇ। ਤੇ ਇੱਥੋਂ ਕੰਮ ਕੁੰਮ ਆ ਕੇ ਤੇ ਫਿਰ 12 ਵਜੇ ਲਾਈਵ ਲੱਗ ਗਏ, ਹੈ ਨਾ। ਤੇ 12 ਵਜੇ ਤੋਂ ਲੈ ਕੇ 2 ਵਜੇ ਤੱਕ ਸਾਡੀ ਲਾਈਵ ਚੱਲਦੀ ਰਹੀ ਆ। ਤੇ ਕਾਫੀ ਦਿਨਾਂ ਬਾਅਦ ਭੈਣ ਭਰਾ ਜਿਹੜੇ ਸਾਨੂੰ ਜਿਹੜੇ ਯਾਦ ਕਰਦੇ ਸੀਗੇ, ਹੈ ਨਾ, ਤੇ ਕਹਿੰਦੇ ਤੁਸੀਂ ਲਾਈਵ ਨਹੀਂ ਆਉਂਦੇ ਹੈਗੇ, ਲਾਈਵ ਨਹੀਂ ਆਉਂਦੇ ਹੈਗੇ ਨਾ। ਤੇ ਫਿਰ ਅਸੀਂ ਅੱਜ ਲਾਈਵ ਆਏ ਫਿਰ। ਤੇ ਜਿੱਦਾਂ ਕਹਿ ਲਓ ਜਿਹੜੇ ਸਾਨੂੰ ਪਿਆਰ ਕਰਨੇ ਵਾਲੇ ਆ, ਉਹ ਕਾਫੀ ਉਦਾਸ ਸੀਗੇ ਵੀ ਕਹਿੰਦੇ ਤੁਸੀਂ ਲਾਈਵ ਕਾਹਤੋਂ ਨਹੀਂ ਆਏ ਹੈਗੇ, ਹੈ ਨਾ। ਤੇ ਫਿਰ ਲਾਈਵ ਆਏ, ਗੱਲਾਂ ਬਾਤਾਂ ਵਾਹਵਾ ਚੱਲੀਆਂ, ਹੈ ਨਾ, ਸਾਰੇ ਹਾਸਾ ਮਜ਼ਾਕ ਸਾਰਾ ਯਾਨੀ ਗੱਲਬਾਤ ਹੋਈ, ਦੁੱਖ ਸੁੱਖ ਹੋਏ, ਹੈ ਨਾ, ਵੀ ਕਹਿੰਦੇ ਕਾਹਤੋਂ ਨਹੀਂ ਆਏ ਹੈਗੇ। ਮੈਂ ਕਿਹਾ ਵੀ ਇੱਕ ਮਹੀਨਾ ਅਸੀਂ ਲਾਈਵ ਤਾਂ ਨਹੀਂ ਆਏ ਹੈਗੇ। ਪਹਿਲਾਂ ਮੰਮੀ ਦੀ ਡੈਥ ਹੋ ਗਈ, ਮੈਨੂੰ ਉੱਥੇ ਜਾਣਾ ਆਉਣਾ ਪਿਆ, ਯਾਨੀ ਰੋਜ਼ ਮੈਨੂੰ ਜਾਣਾ ਆਉਣਾ ਪੈਂਦਾ ਸੀ, ਕਈ ਰਾਤ ਵੀ ਰਹਿਣੀ ਪੈਂਦੀ ਸੀ ਉੱਥੇ। ਤੇ ਦਿਨ ਮੇਰਾ ਯਾਨੀ ਇੱਕ ਮਹੀਨਾ ਮੇਰਾ ਦਿਨ ਲੰਘ ਗਿਆ ਨਾ। ਤੇ ਫਿਰ ਗੱਲ ਕਾਹਦੀ, ਫਿਰ ਬਾਅਦ 'ਚ ਜਦੋਂ ਉਹ 30 ਤਰੀਕ ਤੋਂ, 29 ਨੂੰ ਭੋਗ ਸੀਗਾ, 20 ਨੂੰ ਐਕਸਪਾਇਰ ਹੋਏ ਆ ਤੇ 29 ਨੂੰ ਭੋਗ ਸੀਗਾ ਤੇ 30 ਨੂੰ ਯਾਨੀ ਕੰਮ ਖਤਮ ਹੋਇਆ 30 ਤੱਕ। ਤੇ ਬਾਅਦ 'ਚੋਂ ਸਾਡੇ ਚੱਲ ਗਿਆ ਝੋਨੇ ਦਾ ਕੰਮ, ਹੈ ਨਾ, ਵੀ ਝੋਨੇ ਦਾ ਬਸ ਕੰਟੀਨਿਊ ਚੱਲਦਾ ਰਿਹਾ, ਚੱਲਦਾ ਰਿਹਾ ਨਾ। ਤੇ ਤੁਹਾਨੂੰ ਪਤਾ ਵੀ ਝੋਨੇ ਜਦੋਂ ਕੰਮ ਹੁੰਦਾ ਹੈ, ਚਾਹ ਪਾਣੀ ਮਗਰ ਖੜਨਾ ਹੁੰਦਾ, ਫਿਰ ਆਪਾਂ ਵਲੌਗ ਬਣਾਉਣਾ ਹੁੰਦਾ ਤੇ ਕਿੰਨੇ ਕੰਮ ਕਾਰ ਹੁੰਦੇ ਆ, ਵੀ ਇੰਨੇ ਕੰਮਾਂ ਕਾਰਾਂ ਵਿੱਚ ਨਹੀਂ ਟਾਈਮ ਕੱਢ ਸੀਗਾ। ਤੇ ਤਾਂਹੀਓ ਅਸੀਂ ਮੈਂ ਕਿਹਾ ਲਾਈਵ ਨਹੀਂ ਆਏ ਹੈਗੇ। ਸਾਡੀ ਪੀਹੂ ਵੀ ਅੱਜ ਲਾਈਵ 'ਚ ਆਈ ਆ ਤੇ ਬਹੁਤ ਕਿਊਟ ਆ ਬੱਚੀ ਉਹ, ਤੇ ਵਧੀਆ ਆ। ਸਾਰੇ ਭੈਣ ਭਰਾ ਲਾਈਵ 'ਚ ਆਏ ਆ ਤੇ ਦੁਪਹਿਰ ਦੇਖੋ ਟਾਈਮ ਹੋ ਗਿਆ, ਧੁੱਪ ਬਹੁਤ ਸਿਖ ਰਿਹਾ। ਤੇ ਧੁੱਪ ਇੰਨੀ ਸਿਖ ਰਿਹਾ ਤੇ ਲੋਕੀ ਤਾਂ ਕੱਢਦੇ ਨਾ ਵੀ ਠੰਡ ਵਿੱਚ, ਠੰਡੇ ਮੌਸਮ ਵਿੱਚ ਪਕੌੜੇ, ਤੇ ਅਸੀਂ ਇੰਨੀ ਗਰਮੀ 'ਚ ਪਕੌੜੇ ਕੱਢ ਕੇ ਖਾ ਰਹੇ ਹਾਂ। ਦੱਸੋ, ਸਾਡੇ ਵਰਗੇ ਸਮਝਦਾਰ ਹੈ ਕੋਈ? ਤੇ ਆਹ ਦੇਖੋ ਆਲੂ ਮਿਕਸ, ਜਿੱਦਾਂ ਕਹਿ ਲਓ ਵੀ ਕੱਟ ਲਏ ਮੈਂ ਗੋਲ ਗੋਲ, ਫਰਾਈ ਕਰਨੇ ਆ ਆਲੂ। ਤੇ ਸੀਗੇ ਇੰਨੇ ਕੁ, ਹੁਣ ਆਲੂ ਦਾ ਲਿਆਂਦਾ ਸੀ ਬੋਰਾ ਪਿੱਛੇ ਜਿਹੇ, ਉਹ ਹੋ ਗਿਆ ਖਤਮ, ਹੁਣ ਫੇਰ ਲਿਆਵਾਂਗੇ ਖਾ ਕੇ, ਹੈ ਨਾ। ਤੇ ਜਿੱਦਾਂ ਕਹਿ ਲਓ ਵੀ ਅਸੀਂ ਬਹੁਤੇ ਆਲੂ ਖਾਈਦੇ ਵੀ ਹੈ ਨੀਗੇ, ਤੇ ਨਾ ਇੰਨੇ ਸਸਤੇ ਆਲੂ ਲੱਗਦੇ ਆ, ਹੈ ਨਾ। ਤੇ ਚਲੋ ਜੀ, ਹੁਣ ਆਪਾਂ ਆਲੂ ਚਿਪਸ ਪਕੌੜੇ ਬਣਾਉਂਦੇ ਆ, ਸੌਖੇ ਸੌਖੇ ਬਣ ਜਾਂਦੇ ਆ ਇਹ, ਵੈਸੇ ਔਖਾ ਤਾਂ ਕੰਮ ਕੋਈ ਵੀ ਨਹੀਂ ਹੁੰਦਾ ਹੈਗਾ। ਤੇ ਚਲੋ ਜੀ, ਤੇਲ ਵੀ ਤੜ ਗਿਆ, ਤੇ ਨਾਲ ਗੱਲਾਂ ਕਰਦੇ ਕਰਦੇ, ਹੈ ਨਾ। ਤੇ ਧੁੱਪ ਬੜੀ ਸਿਖ ਰਿਹਾ ਬਾਹਰ, ਮੈਂ ਕਿਹਾ ਮੀਂਹ ਤਾਂ ਪੈਂਦਾ ਨਹੀਂ ਹੈਗਾ, ਚਲੋ ਪਕੌੜੇ ਤਾਂ ਬਣਾ ਕੇ ਖਾ ਲਈਏ। ਤੇ ਬੱਚਿਆਂ ਨੇ ਫਰਮਾਇਸ਼ ਕੀਤੀ ਪੂਰੀ।
ਦੇਖੋ ਜੀ, ਕਿੰਨੇ ਦਿਨ ਹੋ ਗਏ ਬੱਦਲ ਏਦਾਂ ਚੱਲ ਜਾਂਦਾ ਆ ਕੇ, ਵੀ ਦੱਸ ਦਿੰਦਾ ਵੀ ਮੈਂ ਆਇਆ, ਫਿਰ ਮੀਂਹ ਪੈਂਦਾ ਹੈ ਨਹੀਂਗਾ, ਇੱਦਾਂ ਹੀ ਆ ਬਸ। ਤੇ ਕੱਢਣੇ ਵੈਸੇ ਥੋੜੇ ਹੀ ਪਕੌੜੇ ਆਲੂਆਂ ਵਾਲੇ, ਕਿਉਂ ਮੇਰੀ ਦੁਖਦੀ ਹੈ ਦਾੜ੍ਹ, ਤੇ ਮੈਂ ਦਵਾਈ ਵੀ ਖਾਧੀ ਸੀਗੀ, ਠੀਕ ਆ ਹੁਣ, ਪਰ ਜਿਹੜਾ ਦਾੜ੍ਹਾਂ ਦਾ ਦੁੱਖ ਹੁੰਦਾ ਹੈ ਹੌਲੀ ਹੌਲੀ ਸੈੱਟ ਹੁੰਦਾ ਆ, ਜਾਣੀ ਇੱਕਦਮ ਤੇ ਚਲੋ ਦੁੱਖ ਆ ਜਾਂਦਾ ਹੈ, ਹੌਲੀ ਹੌਲੀ ਸਹੀ ਹੁੰਦਾ ਹੈ। ਤੇ ਚਲੋ ਮੈਂ ਕਿਹਾ ਹੁਣ ਇੰਨੇ ਕੁ ਬਣਾ ਦਿੰਦੇ ਆ। ਹੋਰ ਮੇਰੀ YouTube family ਬਹੁਤ ਵਧੀਆ ਆ, ਬਹੁਤ ਓਕੇ, ਬਹੁਤ ਪਿਆਰ ਕਰਦੇ ਸਾਰੇ ਜਾਣੇ, ਹਨਾ। ਤੇ ਸਾਡੇ ਰਾਏਕੋਟੀ ਭੈਣ, ਸਾਡੇ ਰਾਜਵੀਰ ਭੈਣ ਚੰਡੀਗੜ੍ਹ ਵਾਲੇ, ਤੇ ਹੋਰ ਸਾਡੇ ਬਲਜੀਤ ਕੌਰ ਭੈਣ ਜੀ ਦੌਲਤਪੁਰ ਵਾਲੇ ਨਾ, ਦੌਲਤਪੁਰ ਵਾਲੇ ਨਹੀਂ, ਇਕੱਲਾ ਦੌਲਤਾ ਪਿੰਡ ਵਾਲੇ। ਸਾਨੂੰ ਅੱਜ ਯਾਨੀ ਪਿੰਡ ਕਲੀਅਰ ਹੋਇਆ, ਸਾਨੂੰ ਪਤਾ ਨਹੀਂ ਸੀ ਪਿੰਡ ਦਾ, ਅਸੀਂ ਦੌਲਤਪੁਰ ਕਹੀ ਜਾਂਦੇ ਸੀਗੇ, ਤੇ ਹੁਣ ਪਤਾ ਲੱਗਾ ਵੀ ਦੌਲਤਾਂ ਪਿੰਡ ਆ। ਚਲੋ ਵਧੀਆ ਗੱਲ ਆ ਜੀ, ਤੁਸੀਂ ਇੰਨਾ ਸਾਨੂੰ ਪਿਆਰ ਕਰਦੇ ਆ, ਸਾਡੀ ਇੰਨੀ ਫਿਕਰ ਕਰਦੇ ਆ ਨਾ, ਤੁਹਾਡੀ ਕੋਲ ਸਾਰਾ ਕੁਝ ਹੀ ਆ, ਇਕੱਲਾ ਇਨਸਾਨ ਤਾਂ ਕੋਈ ਵੀ ਨਹੀਂ ਵੱਡਾ ਹੈਗਾ, ਸਾਰੇ ਭੈਣਾਂ ਭਰਾਵਾਂ ਦੇ ਨਾਲ ਵੱਡੇ ਹੁੰਦੇ ਆ ਨਾ। ਤੇ ਤੁਸੀਂ ਸਾਨੂੰ ਬਹੁਤ ਪਿਆਰ ਕਰਦੇ ਆ ਤੇ ਬੜਾ ਮਨ ਖੁਸ਼ ਹੁੰਦਾ ਆ ਤੇ ਵਧੀਆ ਲੱਗਦਾ ਆ। ਦੇਖੋ ਜੀ, ਗਰਮੀ 'ਚ ਕੁਛ ਨਾ ਬਣਾਉਣ ਨੂੰ ਜੀ ਨਹੀਂ ਕਰਦਾ ਹੈਗਾ, ਮੈਂ ਤਾਂ ਹੀ ਕੋਈ ਵੀਡੀਓ ਬਣਾਉਂਦੀ ਨਹੀਂ ਹੈਗੀ ਖਾਣ ਪੀਣ ਵਾਲੀ ਕੋਈ ਵੀ, ਹੈ ਨਾ। ਤੇ ਮਜਬੂਰੀ ਕਾਰਨ ਮੈਨੂੰ ਆਹ ਯਾਨੀ ਆਲੂ ਚਿਪਸ ਬਣਾਉਣੇ ਪਏ ਆ। ਚਲੋ ਖੈਰ, ਮੈਂ ਕਿਹਾ ਬੱਚਿਆਂ ਨੂੰ ਬਹੁਤਾ ਤਰਸਾਉਣਾ ਨਹੀਂ ਚਾਹੀਦਾ, ਹਨਾ, ਇਹ ਵੀ ਗੱਲ ਹੋ ਜਾਂਦੀ ਆ। ਤੇ ਸਿਖਰ ਧੁੱਪ ਇੰਨੀ ਟਿਕੀ ਹੋਈ ਦੁਪਹਿਰ ਹੈ ਨਾ, ਬਹੁਤ ਜ਼ਿਆਦਾ। ਹੋਰ ਸਾਡੇ ਚੈਨਲ ਤੇ ਨਵੇਂ ਭੈਣ ਭਰਾ ਵੀ ਜੁੜੇ ਸਾਡੇ ਨਾਲ, ਉਹਨਾਂ ਦਾ ਬਹੁਤ ਧੰਨਵਾਦ। ਸਾਡੇ ਚੈਨਲ ਤੇ ਆਏ ਆ ਤੇ ਕਮੈਂਟ ਕਰਦੇ ਆ ਤੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਆ। ਆ ਦੇਖੋ ਜੀ ਆਲੂ ਚਿਪਸ, ਐਂ ਲੱਗਦਾ ਜਿੱਦਾਂ ਟਿੱਕੀਆਂ ਹੁੰਦੀਆਂ ਆ। ਆਹ ਤੜੇ ਹੋਏ ਤੇਲ ਦੀ ਬੜੀ ਮੌਜ ਆ ਤੇ ਤੜਕੇ ਵਾਹਵਾ ਲੱਗ ਲੁੱਗ ਜਾਂਦੇ ਇਹਦੇ ਨਾਲ, ਓਕੇ ਹੋ ਜਾਂਦਾ ਹੈ। ਆਲੂ ਬਹੁਤ ਚਿਰ ਪਏ ਰਹਿਣ ਤੇ ਨਾ ਹੋਰ ਤਰ੍ਹਾਂ ਲੱਗਣ ਲੱਗ ਪੈਂਦੇ ਆ।
ਹਜੇ ਮੇਰੇ ਕੱਪੜੇ ਧੋਣ ਵਾਲੇ ਪਏ ਰਹਿੰਦੇ, ਉਹ ਧੋਣੇ ਆ ਹਜੇ। ਗਰਮੀਆਂ ਨਾਲ ਅੱਜ ਕੱਲ੍ਹ ਹੱਥਾਂ ਨਾਲ ਧੋ ਜਾਂਦੇ ਕੱਪੜੇ, ਵਧੀਆ ਰਹਿੰਦੇ ਆ। ਤੇ ਮਸ਼ੀਨ ਨਹੀਂ ਮੈਂ ਚਲਾਉਣੀ ਹੁੰਦੀ। ਤੇ ਬਸ ਵੈਸੇ ਜੇ ਬੱਦਲਵਾਈ ਹੋ ਜਾ ਫਿਰ ਮਸ਼ੀਨ ਕੱਪੜੇ ਸੁਕਾ ਸਕੂ ਲਈਦੇ ਆ, ਤੇ ਵੈਸੇ ਨਹੀਂ ਤਾਂ ਸੁੱਕ ਸੁੱਕ ਇੱਦਾਂ ਜਾਂਦੇ ਆ, ਧੁੱਪ ਬਹੁਤ ਹੁੰਦੀ ਆ, ਇੱਦਾਂ ਹੋ ਜਾਂਦੀ ਆ। ਠੰਡੇ ਠੰਡੇ ਮੌਸਮ ਵਿੱਚ ਵਧੀਆ ਲੱਗਦੇ ਪਕੌੜੇ, ਠੰਡੇ ਠੰਡੇ ਮੌਸਮ 'ਚ ਓਕੇ ਲੱਗਦੇ ਇੱਕਦਮ। ਦਾੜ੍ਹ ਮੇਰੀ ਦੁਖਦੀ ਪਈ ਇੱਕ ਸਾਈਡ ਤੋਂ ਤੇ ਦੱਬ ਵੀ ਨਹੀਂ ਆਉਂਦੀ ਹੈਗੀ, ਬਹੁਤ ਮੁਸ਼ਕਲ ਹੋਇਆ ਪਿਆ ਆ। ਤੇ ਰੋਟੀ ਵੀ ਮੈਨੂੰ ਇੱਧਰ ਖਾਣੀ ਪੈਂਦੀ ਹੈ, ਇੱਧਰ ਰੋਟੀ ਨਹੀਂ ਖਾਣੀ ਪੈਂਦੀ ਹੈਗੀ, ਔਖਾ ਹੋ ਜਾਂਦਾ ਬਹੁਤ। ਇੰਨੀ ਗਰਮੀ ਪੱਖੀ ਬੰਦ ਕਰਨੀ ਪੈਂਦੀ ਹੈ, ਫਿਰ ਆਵਾਜ਼ ਨਹੀਂ ਆਉਂਦੀ ਹੈਗੀ। ਤੇ ਆਵਾਜ਼ ਨਾ ਆਵੇ ਤੇ ਫਿਰ ਤੁਹਾਨੂੰ ਸੁਣਨ ਦਾ, ਵਲੌਗ ਦੇਖਣ ਦਾ, ਸੁਣਨ ਦਾ ਕੋਈ ਮਜ਼ਾ ਨਹੀਂ ਆਉਂਦਾ ਹੈਗਾ। ਤੇ ਆਵਾਜ਼ ਆਉਣੀ ਚਾਹੀਦੀ ਹੈ ਤਾਂ ਫਿਰ ਆ, ਫਿਰ ਵਧੀਆ ਲੱਗਦਾ ਆ। ਹੋ ਗਈ ਪੱਖੀ ਬੰਦ ਨਾ?
ਥੋੜਾ ਛੇਤੀ ਕਰ ਲਿਆ ਨਾ।
ਲੋ ਜੀ, ਹੁਣ ਪਕੌੜੇ ਆਪਣੇ ਯਾਨੀ ਨਿਕਲ ਗਏ ਆ ਤੇ ਕੱਢੇ ਆਪਾਂ ਥੋੜ੍ਹੇ ਜਿਹੇ ਹੀ ਆ, ਥੋੜ੍ਹੇ ਹਿਸਾਬ ਜਿਹੇ ਦੇ। ਮਗਰੋਂ ਇਹਨਾਂ ਦੀ ਵਾਰੀ ਆ, ਇਹ ਬਣਾਵਾਂਗੇ ਮਗਰੋਂ ਇਹਨਾਂ। ਥਾਲ ਕੇ ਸਾਰਾ ਲੈ ਜਾਈਏ ਅੰਦਰ, ਹੈਂ। ਲਓ ਜੀ, ਸਿਖਰ ਦੁਪਹਿਰੇ ਪਕੌੜੇ। ਖਾ ਖਾ ਕੇ ਸਾਰੇ ਅਸੀਂ ਆਲੂ ਮੁਕਾਤੇ ਆ।
ਹੋ ਗਏ। ਦੇ ਦੇ। ਇਹ ਕਿੰਨੀਆਂ ਇੱਥੇ ਮੱਖੀਆਂ।
ਨਹੀਂ ਤੇ ਖਾ ਲੈ, ਚੱਕ ਜਾ।
ਚਟਨੀ ਆ ਉੱਤੇ।
ਪਕੌੜਿਆਂ ਦੀ ਵਾਰੀ ਖਤਮ ਹੋਣ ਆ ਗਈ, ਭੁੱਕਣਿਆਂ ਦੀ ਵਾਰੀ ਹੈ ਨਾ। ਸੌਖਾ ਤਰੀਕਾ ਇੱਕਦਮ। ਮਿੰਟੋ ਮਿੰਟ ਨਿਕਲਣ ਵਾਲੇ ਇੱਕਦਮ ਓਕੇ। ਗਰਮ ਤੇਲ ਦੇ ਆਹ ਫਾਇਦੇ ਆ। ਹੁਣ ਥਾਲ ਭਰ ਕੇ ਮੈਂ ਇਹਨੂੰ ਕੱਢ ਕੇ ਰੱਖ ਲੈਣਾ, ਸ਼ਾਮ ਤੱਕ ਲੱਭਣੇ ਨਹੀਂ ਹੈਗੇ। ਦੇਖੋ ਜੀ, ਬੱਚਿਆਂ ਵਾਲੀ ਤਾਂ ਚੀਜ਼ਾਂ ਖਾ ਹੋ ਜਾਂਦੀ ਆ ਤੇ ਇਕੱਲੇ ਬੰਦੇ ਨੇ ਕੀ ਖਾਣਾ ਹੁੰਦਾ ਨਾ। ਜਿੱਦਾਂ ਕਹਿੰਦੇ ਨਾ, ਬੱਚਿਆਂ ਦਾ ਪੱਜ ਤਾਂ ਆਪਣਾ ਰੱਜ ਨਾ, ਨਿਆਣਿਆਂ ਦਾ ਪੱਜ ਤਾਂ ਆਪਣਾ ਰੱਜ। ਇਹ ਗੱਲ ਹੋ ਜਾਂਦੀ ਹੈ। ਜਦੋਂ ਮੈਂ ਸ਼ਹਿਰ ਜਾਵਾਂ ਨਾ, ਫਿਰ ਮੈਂ ਲੈ ਕੇ ਆਉਂਦੀ ਹੁੰਦੀ ਹਾਂ।
ਪੈਕਟ ਦੇ, ਸੌਸ ਪੈਕਟ।
ਹੈਂ?
ਸੌਸ ਦਾ ਪੈਕਟ।
ਆ ਲੈ।
ਇੱਧਰ ਰੱਖ ਦੇ।
ਅੱਗੇ ਇੱਦਾਂ ਭੁੱਕਣੇ ਹੁੰਦੇ ਸੀਗੇ, ਰੁਪਈਏ ਦੇ ਚਾਰ ਮਿਲਦੇ ਹੁੰਦੇ ਸੀ, ਭਾਈ ਵੇਚਣ ਆਉਂਦਾ ਹੁੰਦਾ ਸੀਗਾ ਤੇ ਇੱਕ ਆਉਂਦਾ ਹੁੰਦਾ ਸੀਗਾ ਇਲਾਇਚੀ ਦਾਣੇ ਵਾਲਾ, ਉਹਨੇ ਪਲਾਸਟਿਕ ਲੈਣੀ, ਡੱਬੇ ਲੈਣੇ, ਹੈ ਨਾ, ਤੇ ਕਹਿਣਾ ਪਲਾਸਟਿਕ ਦੇ ਬਦਲੇ ਇਲਾਇਚੀ ਦਾਣਾ ਤੁਹਾਨੂੰ ਦਿੰਨਾ ਆ। ਤੇ ਫਿਰ ਇਲਾਇਚੀ ਦਾਣੇ ਖਾਣੇ ਛੋਟੇ ਹੁੰਦਿਆਂ ਨੇ ਨਾ, ਤੇ ਵਾਹਵਾ ਖੇਡਾਂ ਹੁੰਦੀਆਂ ਸੀ, ਵਧੀਆ ਹੁੰਦਾ ਸੀਗਾ। ਹੁਣ ਤਾਂ ਉਹ ਸਮਾਂ ਹੈ ਨਹੀਂ ਤੇ ਨਾ ਉਹ ਖੇਡਾਂ ਆ। ਸਮੇਂ ਦਾ ਬਹੁਤ ਫਰਕ ਪੈ ਗਿਆ ਹੁਣ ਤਾਂ। ਇਹ ਬਹੁਤੇ ਫੁੱਲ ਨਹੀਂ ਰਹੇ, ਪਤਾ ਨਹੀਂ ਕੀ ਚੱਕਰ ਇਹਨਾਂ ਨੂੰ। ਨਹੀਂ ਫੁੱਲਦੇ ਬਹੁਤ ਹੁੰਦੇ।
ਪਤਾ ਨਹੀਂ ਕਾਹਦੇ ਬਣਦੇ ਆ। ਹਾਂਜੀ, ਅੱਜ ਅਸੀਂ ਦੋ ਆਈਟਮਾਂ ਬਣਾ ਕੇ ਖਾ ਲਈਆਂ ਦੁਪਹਿਰੇ ਦੁਪਹਿਰੇ। ਤੇ ਗਰਮੀ, ਚਲੋ ਖੈਰ, ਗਰਮੀ ਨੇ ਆਪਣਾ ਕੰਮ ਕਰੀ ਜਾਣਾ ਤੇ ਅਸੀਂ ਆਪਣਾ ਖਾਣ ਪੀਣ ਦਾ ਕੰਮ ਕਰੀ ਜਾਣਾ ਨਾ। ਤੇ ਚਾਹ ਸਾਰਿਆਂ ਨੇ ਪੀ ਲਈ ਆ ਤੇ ਮੈਂ ਵੀ ਪੀ ਲਈ ਆ। ਤੇ ਹੁਣ ਕੱਪੜੇ ਸੀ ਥੋੜ੍ਹੇ ਧੋਣ ਵਾਲੇ, ਤੇ ਇਹ ਮੈਂ ਪਹਿਲਾਂ ਡੋਬੇ ਸੀਗੇ ਤੇ ਫਿਰ ਪਕੌੜੇ ਪਕੂੜੇ ਖਾ ਕੇ, ਚਾਹ ਚੂਹ ਪੀ ਕੇ ਤੇ ਫਿਰ ਮੈਂ ਕੱਪੜੇ ਫਿਰ ਜਿੱਦਾਂ ਕਹਿ ਲਓ ਵੀ ਧੋਤੇ, ਫਿਰ ਥੋੜ੍ਹਾ ਸੁਕਾ ਵੀ ਲਏ। ਤੁਹਾਨੂੰ ਪਤਾ ਵੀ ਅੱਜ ਕੱਲ੍ਹ ਜੇ ਕੱਪੜੇ ਇੱਦਾਂ ਹੀ ਨਾ, ਮਤਲਬ ਸੁਕਾਉਣ ਤੋਂ ਬਗੈਰ ਪਾ ਦਿਓ ਤੇ ਉਹ ਫਿਰ ਸਮੈਲ ਜਿਹੀ ਰਹਿੰਦੀ ਕੱਪੜਿਆਂ ਵਿੱਚ। ਇਸ ਕਰਕੇ ਮੈਂ ਸੁਕਾ ਲੈਂਦੀ ਹੁੰਦੀ ਹਾਂ ਤੇ ਇੱਕ ਗੇੜਾ ਲਵਾ ਲੈਣਾ ਤਾਂ ਉਹ ਚਲੋ ਸੁੱਕ ਜਾਂਦੇ ਕੱਪੜੇ, ਵਧੀਆ ਹੋ ਜਾਂਦੇ ਆ ਤੇ ਫਿਰ ਸਮੈਲ ਉੱਡ ਜਾਂਦੀ ਆ। ਤੇ ਜਦ ਤੱਕ ਆਪਾਂ ਹਵਾ 'ਚ ਨਹੀਂ ਸੁਕਾਉਂਦੇ ਇਹਨਾਂ ਨੂੰ ਨਾ, ਧੁੱਪ 'ਚ ਮਾੜੀ ਮਾੜੀ ਨਹੀਂ ਸੁਕਾਉਂਦੇ, ਤੇ ਫਿਰ ਉਹ ਸਮੈਲ ਮਤਲਬ ਚੱਲ ਜਾਂਦੀ ਵਿੱਚੋਂ। ਫਿਰ ਇੱਕ ਦਿਨ ਇੱਦਾਂ ਹੀ ਹੋਈ ਤੇ ਮੈਂ ਇਹਦੇ ਕੱਪੜੇ ਧੋ ਕੇ ਸੁੱਕਣੇ ਪਾ ਤੇ, ਤੇ ਧੁੱਪ ਲੱਗੀ ਨਹੀਂ ਤੇ ਮੀਂਹ ਵਾਲੇ ਦਿਨ ਸੀ, ਪਿਛਲੇ ਦਿਨਾਂ ਦੀ ਗੱਲ ਆ ਉਹ। ਤੇ ਫਿਰ ਜਦੋਂ ਕੱਪੜੇ ਪਾਉਣ ਵਾਲੇ ਹੋਏ ਤੇ ਕੱਪੜਿਆਂ 'ਚੋਂ ਸਮੈਲ ਆਵੇ, ਕਿਤੇ ਜੀਅ ਨਾ ਕਰੇ ਕੱਪੜੇ ਪਾਉਣ ਨੂੰ, ਤੇ ਫਿਰ ਦੁਬਾਰਾ ਕੱਪੜੇ ਧੋਤੇ ਤੇ ਫਿਰ ਉਹ ਪਾਉਣ ਵਾਲੇ ਬਣੇ। ਤੇ ਦੇਖੋ, ਅੱਜ ਕੱਲ੍ਹ ਗਰਮੀ ਹੈਗੀ, ਦੋ ਟਾਈਮ ਕੱਪੜੇ ਧੋਤੇ ਜਾਂਦੇ ਗਾ ਨਾ। ਤੇ ਸਿਆਲਾਂ ਚਲੋ ਟਾਈਮ ਲੰਘ ਜਾਂਦਾ, ਦੋ ਦਿਨ ਲੰਘ ਜਾਂਦੇ ਹੁੰਦੇ ਆ। ਤੇ ਇੱਦਾਂ ਲੱਗੀ ਹੁਣ ਮੈਂ ਕੱਪੜੇ ਸੁੱਕਣੇ ਪਾਉਣ। ਤੇ ਦੇਖੋ ਜੀ, ਹਾਊਸ ਵਾਈਫ ਦਾ ਇੱਦਾਂ ਹੀ ਕੰਮ ਕਾਰ। ਹਜੇ ਰੋਟੀ ਪਾਣੀ ਮੈਂ ਬਣਾਉਣਾ ਸ਼ਾਮ ਦਾ, ਤੇ ਹਜੇ ਦੁਪਹਿਰ ਦਾ ਖਾਣ ਪੀਣ ਹੀ ਹਜੇ ਹੋਇਆ ਆ। ਤੇ ਜਦੋਂ ਸੁਕਾ ਲੈਂਦੇ ਕੱਪੜੇ ਤੇ ਫਿਰ ਮਾੜੀ ਜਿਹੀ ਧੁੱਪ ਹਵਾ ਲਵਾਉਣ ਦੀ ਲੋੜ ਹੁੰਦੀ ਆ, ਤੇ ਚਲੋ ਜਲਦੀ ਹੋ ਜਾਂਦਾ ਕੰਮ, ਨਿਬੜ ਜਾਂਦਾ ਨਾ ਇਹਦਾ। ਤੇ ਬੱਦਲਵਾਈ ਵੀ ਹੋਈ ਪਈ ਆ ਤੇ ਮੀਂਹ ਤਾਂ ਸਾਡੇ ਆਉਂਦਾ ਨਹੀਂ ਹੈਗਾ। ਤੁਸੀਂ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਤੁਹਾਡੇ ਕਿਹੜੇ ਸ਼ਹਿਰ, ਕਿਹੜੇ ਪਿੰਡ ਜ਼ਿਆਦਾ ਮੀਂਹ ਪਿਆ, ਕਿਹੜੇ ਪਿੰਡ ਘੱਟ ਪਿਆ, ਹੈ ਨਾ। ਸਾਡੇ ਮਾੜੇ ਚਾਰ ਛਿੱਟਾਂ ਪੈਂਦੀਆਂ ਹੁਣ। ਪਹਿਲਾਂ ਜਾਣੀ ਪਿਛਲੇ ਹਫ਼ਤੇ ਵਿੱਚ ਕਾਫੀ ਪੈ ਚੁੱਕਾ ਮੀਂਹ ਸੀਗਾ, 2-2 ਘੰਟੇ ਜਾਣੀ ਪੈਂਦਾ ਰਹਿਣਾ ਮੀਂਹ, ਤੇ ਵਧੀਆ ਹੋ ਗਿਆ ਸੀ ਮੌਸਮ, ਪਰ ਹੁਣ ਹੁੰਮ ਜਿਹਾ ਹੈਗਾ। ਚਲੋ ਖੈਰ, ਦਿਨ ਇੱਦਾਂ ਹੀ ਟੱਪ ਜਾਣੇ ਆ ਤੇ ਲੰਘ ਜਾਣੇ ਆ, ਹੈ ਨਾ। ਜਿੱਦਾਂ ਕਹਿ ਲਓ ਵੀ ਰੁੱਤਾਂ ਬਸ ਪਰਮਾਤਮਾ ਦੀਆਂ, ਹੈ ਨਾ, ਤੇ ਆਪਾਂ ਨੂੰ ਝੱਲਣੀਆਂ ਪੈਣੀਆਂ, ਗਰਮੀਆਂ ਵੀ ਤੇ ਸਿਆਲ ਵੀ, ਹੈ ਨਾ। ਸਿਆਲਾਂ ਨੂੰ ਆਪਾਂ ਕਹਿੰਦੇ ਹਾਂ ਜ਼ਿਆਦਾ ਠੰਡ ਆ, ਗਰਮੀ। ਹੋਰ ਚਲੋ ਕੰਮ ਕਾਰ ਦੇਖ ਲਈਏ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਓਕੇ ਬਾਈ ਜੀ।